ਬਹੁਤ ਹੀ ਇੱਕ ਜਿਹੜਾ ਇੰਪੋਰਟੈਂਟ ਇਸ਼ੂ ਹੈ ਉਹਦੇ ਤੇ ਤੁਹਾਡੇ ਨਾਲ ਥੋੜੀ ਵਿਚਾਰ ਸੱਚਾ ਕਰਨੀ ਚਾਹੁੰਦੇ ਆ ਤੁਹਾਡੇ ਰਾਈ ਬੀਡੀਏ ਦੇ ਰਾਈ ਪੂਰੀ ਦੁਨੀਆ ਦੇ ਵਿੱਚ ਜਿਹੜੀ ਪਿਛਲੇ ਦਿਨੀ ਤਦੰਤਾਰ ਦੇ ਵਿੱਚ ਇਲੈਕਸ਼ਨ ਹੋਈ ਹੈ ਉਹਦੇ ਬਾਅਦ ਵਿੱਚ ਮੈਂ ਆਮ ਆਦਮੀ ਪਾਰਟੀ ਵੱਲੋਂ ਕੋ ਚੀਜ਼ਾਂ ਵਾਲ ਜਿਹੜਾ ਪੰਜਾਬੀਆਂ ਦਾ ਖਾਸ ਤੌਰ ਤੇ ਸਿੱਖਾਂ ਦਾ ਜਿਹੜਾ ਉਹ ਧਿਆਨ ਜਿਹੜਾ ਖਿੱਚਣਾ ਚਾਹੁੰਦਾ ਹੁਣੇ ਹੀ 14 ਤਰੀਕ ਨੂੰ ਤੁਸੀਂ ਦੇਖਿਆ ਨਤੀਜਾ ਆਇਆ 11 ਤਰੀਕ ਨੂੰ VOTING ਹੋਈ ਆ ਤਰ ਤਰ ਦੇ ਵਿੱਚ 22 ਇਲੈਕਸ਼ਨ ਦੀ ਆਮ ਆਦਮੀ ਪਾਰਟੀ ਦਾ ਉਮੀਦਵਾਰ ਸਰਦਾਰ ਅਮੀਤ ਸਿੰਘ ਸੰਧੂ ਕਰੀਬ ਬਾਰੇ ਯਾਦ ਵੋਟਾਂ ਦੇ ਨਾਲ ਜਿਹੜੀ ਆ ਉਹਨਾਂ ਨੇ ਜਿੱਤ ਪ੍ਰਾਪਤ ਜਿਹੜੀ ਕੀਤੀ ਹੈ। ਔਰ ਦੂਸਰੇ ਨੰਬਰ ਦੇ ਉੱਤੇ ਜਿਹੜਾ ਦਾਵਾ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਥੋੜੇ ਜਿਹਾ ਅਕਾਲੀ ਦਲ ਦੇ ਹੁਣ ਕੋ ਪੂਰਾ ਅਕਾਲੀ ਦਲ ਨਹੀਂ ਹੈ। ਉਹਦੇ ਪ੍ਰਧਾਨ ਜੀ ਸੁਖਬੀਰ ਸਿੰਘ ਬਾਦਲ ਜੀ ਬਹੁਤ ਵੱਡੇ ਲੋਕਾਂ ਨੂੰ ਬਲੋ ਸੁਫਨੇ ਜਿਹੜੇ ਦਿਖਾ ਰਿਹਾ ਮੈਂ ਉਹਦੇ ਬਾਅਦ ਵਿੱਚ ਗੱਲ ਕਰਨੀ ਚਾਹੁੰਦਾ ਕਿ ਇਹ ਜਿਹੜੀ ਇਲੈਕਸ਼ਨ ਹੈ ਇਹਨੇ ਜਿਹੜੀ ਨੈਗੇਟਿਵ ਚੀਜ਼ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਪੈਦਾ ਕੀਤੀ ਹੈ ਅਕਾਲੀ ਦਲ ਜਿਹਦੀ ਹੋਂਦ ਖਤਮ ਹੋ ਚੁੱਕੀ ਹੈ ਪੂਰੇ ਪੰਜਾਬ ਦੇ ਵਿੱਚੋਂ ਉਹ ਦੇਸ ਹਲਕੇ ਨੂੰ ਸਖਬੀਰ ਹੋਣੀ ਪਹਚਾਰ ਦੇ ਸੀਗੇ ਕਿ ਪੰਥਕ ਹਲਕਾ ਉਸ ਹਲਕੇ ਦੇ ਵਿੱਚੋਂ ਉਹਨਾਂ ਨੂੰ ਇਲੈਕਸ਼ਨ ਲੜਾਉਣ ਵਾਸਤੇ ਕੋਈ ਉਮੀਦਵਾਰ ਨਹੀਂ ਮਿਲਿਆ ਜਿਹੜਾ ਕੋਕਾਲੀ ਹੋਵੇ। ਔਰ ਜਿਹੜਾ ਉਮੀਦਵਾਰ ਉਹਨਾਂ ਨੇ ਇਲੈਕਸ਼ਨ ਚ ਤਾਰਿਆ ਜਿਹੜੇ ਮੈਡਮ ਉਹਨਾਂ ਨੇ ਇਲੈਕਸ਼ਨ ਦੇ ਵਿੱਚ ਤਾਰੇ ਸਤਕਾਜੋਗ ਉਬਿਤੰਦਾ ਜ਼ਿਲ੍ਹੇ ਦੇ ਨਿਸਕੇ ਉਹ ਵੀ ਮਜੀਠੇ ਹਲਕੇ ਚੋਂ ਬੰਗਾਲੀ ਪਿੰਡ ਚੋਂ ਖੜਕੇ ਇੱਕ ਤਦਮੀ ਫੌਜੀ ਜਿਹਨੂੰ ਕਹਿੰਦੇ ਉਹਨਾਂ ਦੀ ਪਤਨੀ ਨੂੰ ਲਿਆ ਕੇ ਮੈਦਾਨ ਚ ਥਾੜਿਆ ਔਰ ਪੰਜਾਬ ਦੀ ਸਿਆਸਤ ਦੇ ਵਿੱਚ ਇਹ ਬਹੁਤ ਵੱਡਾ ਦੁਖਦਾਇਕ ਪਹਿਲੂ ਆ ਕੇ ਸੁਖਬੀਰ ਨੇ ਇੱਕ ਗੈਂਗਸਟਰ ਦਾ ਰਿਸ਼ਤੇਦਾਰ ਨੂੰ ਜਿਹੜਾ ਟਿਕਟ ਦੇਵੇ ਟਿਕਟ ਦੇ ਕੇ ਜਿਹੜਾ ਉੱਥੇ ਮੈਦਾਨ ਦੇ ਵਿੱਚ ਥਾੜਿਆ ਚਾਹੇ ਲੋਕਾਂ ਨੇ ਉਹਨੂੰ ਰੱਦ ਕਰ ਦਿੱਤਾ ਬਹੁਤ ਬੁਰੀ ਤਰ੍ਹਾਂ ਪਰ ਜੈਸਟੰਗ ਨਾਲ ਇਲੈਕਸ਼ਨ ਹੋਈ ਮੈਂ ਉਸ ਇਲੈਕਸ਼ਨ ਦੇ ਵਿੱਚ ਸੀਗਾ ਜੈਸਟੰਗ ਨਾਲ ਗੈਂਗਸਟਰਵਾਦੀ ਵੱਤੋਂ ਕੀਤੀ ਸਖਬੀਰ ਨੇ ਜੈਸਟੰਗ ਨਾਲ ਉਹਨਾਂ 40 ਪਿੰਡਾਂ ਦੇ ਵਿੱਚ 50 ਪਿੰਡਾਂ ਦੇ ਵਿੱਚ ਤੈਅਛ ਫਲਾਈ ਗਈ ਇਸ ਤੰਗ ਦੇ ਨਾਲ ਫੋਨ ਕਰਾ ਕਰਕੇ ਗੈਂਗਸਟਰਾਂ ਕੋਲੋਂ ਵੋਟਰਾਂ ਨੂੰ ਡਰਾਇਆ ਗਿਆ ਪਿੰਡਾਂ ਦੇ ਸਰਪੰਚਾਂ ਨੂੰ ਡਰਾਇਆ ਗਿਆ ਉਹ ਦਿੱਥੋਂ ਤੱਕ ਕਿ ਸਾਡੇ ਉਮੀਦਵਾਰ ਸਰਦਾਰ ਅਮੀਤ ਸਿੰਘ ਸੰਧੂ ਨੂੰ ਵੀ ਤਬਕੀ ਦਵਾਈ ਗਈ ਉਹ ਐਫਆਈਆਰ ਨਹੀਂ ਦਰਜ ਐਫਆਈਆਰ ਪੱਛਿਆ ਦਰਜ ਹੋਇਆ ਉਹ ਮੈਂ ਇਹ ਕਹਿਣਾ ਚਾਹੁੰਦਾ ਕਿ ਇੱਕ ਬੜਾ ਸੀਰੀਅਸ ਆਲਟਸ ਦੇ ਵਿੱਚ ਬਹੁਤ ਸੀਰੀਅਸ ਪੁਆਇੰਟ ਹੈ ਇੱਕ ਗੈਂਗਸਟਰ ਦੇ ਪਰਿਵਾਰ ਨੂੰ ਕਾਲੀ ਦਲ ਨੇ ਟਿਕਟ ਦਵਾ ਕੇ ਗੈਂਗਸਟਰਵਾਦ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਕਾਲੀਆਂ ਹੀ ਲਿਆਂਦਾ ਸੀਗਾ ਜਿਹੜਾ ਡਰਗ ਮਾਫੀਆ ਗੈਂਗਸਟਰਵਾਦ ਇਹੀ ਲੈ ਕੇ ਆਏ ਪਿਛਲੇ 10 ਸਾਲ ਜਦੋਂ ਇਹਨਾਂ ਦੀ ਸਰਕਾਰ ਸੀਗੀ ਉਹ ਅੱਜ ਉਹਨਾਂ ਨੇ ਪ੍ਰਤੱਖ ਸਖਬੀਰ ਨੇ ਉਹਨਾਂ ਨੂੰ ਟਿਕਟ ਦੇ ਕੇ ਇਹ ਮੰਨ ਲਿਆ ਕਿ ਉਹਨਾਂ ਦੀ ਪਾਰਟੀ ਕੋਈ ਪੰਥਕ ਨਹੀਂ ਹੈ ਉਹ ਗੈਂਗਸਟਰਾਂ ਦੀ ਪਾਰਟੀ ਹੈ ਉਹ ਪੈਂਕਸਟਰਾ ਦੀ ਪਾਰਟੀ ਦੀ ਨੁਮਾਇੰਦਗੀ ਕਰਦੇ ਆ। ਉਹਦਾ ਇਹ ਪਿੱਤ ਜੜੀ ਆ। ਇਹ ਪੰਜਾਬ ਦੇ ਵਿੱਚ ਸੁਗਵੀਰ ਪਾਉਣੀ ਚਾਹੁੰਦਾ। ਅਸੀਂ ਇਹ ਪਿੱਤ ਨਹੀਂ ਪੈਣ ਦਵਾਂਗੇ। ਮੈਂ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਸਰਕਾਰ ਨੂੰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਕਹੂੰਗਾ ਕਿ ਇਹ ਜਿਹੜਾ ਵਰਤਾਰਾ ਹੋਇਆ ਉੱਥੇ ਇਲੈਕਸ਼ਨ ਦੇ ਵਿੱਚ ਜਿਹੜਾ دہشت ਦਾ ਮਾਹੌਲ ਸਿਰਜਿਆ ਗਿਆ ਜਿਸ ਦਾ ਸਦੈਸ ਤੇ ਆ ਰਿਹਾ ਤੇ ਸਖਬੀਰ ਨੇ ਵੋਟਾਂ ਲਈਆਂ ਤੇ ਅੱਜ ਕਹਿ ਰਿਹਾ ਕਿ ਪੰਤਕ ਸਾਡਾ ਜੀ ਦੂਜੇ ਨੰਬਰ ਤੇ ਆ ਗਏ ਜੀ ਅਸੀਂ ਤਾਂ ਵੇਖਿਓ 27 ਕੀ ਕਰਦੇ ਆ ਜੀ ਇਹ ਇੱਕ ਬਹੁਤ ਵੱਡਾ ਜਾਂਚ ਦਾ ਵਿਸ਼ਾ ਇਹਦੀ ਜਾਂਚ ਹੋਣੀ ਚਾਹੀਦੀ ਆ ਔਰ ਇਹ ਕਦੀ ਵੀ ਮੁੜ ਕੇ ਪੰਜਾਬ ਦੀ ਪੋਲਿਟਿਕਸ ਵਿੱਚ ਨਹੀਂ ਹੋਣਾ ਚਾਹੀਦਾ ਇਹ ਜਾਂਚ ਜਿਹੜੀ ਹੈ ਛੇ ਕੋਈ ਐਸਆਈਟੀ ਬਣਾਈ ਜਾਵੇ ਛੇ ਕੋਈ ਸੋਰ ਕੀਤਾ ਜਾਵੇ ਤੰਤਰ ਨੇ ਉਹਨਾਂ ਲੋਕਾਂ ਨੂੰ ਮਿਲਿਆ ਜਾਵੇ ਜਿਨ੍ਹਾਂ ਲੋਕਾਂ ਨੇ دہشت ਦੇ ਮਾਹੌਲ ਵਿੱਚ ਵੋਟਾਂ ਪਾਈਆਂ ਜਿਨ੍ਹਾਂ ਜਿਨ੍ਹਾਂ ਲੋਕਾਂ ਨੂੰ ਫੋਨ ਕਰ ਕਰਕੇ ਡਰਾਤਮਕ ਡਰਾਤਮਕਾ ਕੇ ਜਿਹੜੀਆਂ ਵੋਟਾਂ ਲਈਆਂ ਗਈਆਂ ਇਹ ਜਾਂਚ ਕਰਨੀ ਚਾਹੀਦੀ ਹੈ ਉਹ ਜਿਹੜੇ ਬੰਦੇ ਜਿੱਦਾਂ ਡਰਗ ਮਾਫੀਆ ਦੇ ਸੱਜਣਾ ਜਿਹੜੇ ਆ ਉਹ ਤੁਸੀਂ ਅੰਦਰ ਦੇ ਰਹੇ ਹੋ ਇਦਾਂ ਹੀ ਜਿਹੜੇ ਬੰਦੇ ਗੈਕਸਰਵਾਦ ਨੂੰ ਬੜਾਵਾ ਦੇ ਕੇ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਇਹ ਸਵਾਇ ਪਾਉਣਾ ਚਾਹੁੰਦੇ ਆ ਪਹਿਲਾਂ ਹੀ ਸਾਡਾ ਪੰਜਾਬ 'ਚ ਬਹੁਤ ਨੁਕਸਾਨ ਹੋ ਗਿਆ ਪੱਤ ਸੁਖਵੀਰ ਜੇ ਸਵਾਇ ਪੰਜਾਬ ਦੀ ਪੋਲਿਟਿਕਸ ਨੂੰ ਤੇ ਪੰਜਾਬ ਦੇ ਨੌਜਵਾਨਾਂ ਨੂੰ ਪਾਉਣਾ ਚਾਹੁੰਦਾ ਇਹ ਬੜਾ ਇੱਕ ਘਾਤਕ ਅਦਸਤਾ ਇਸ ਸਦਸਤੇ ਨੂੰ ਜਿਹੜਾ ਰੋਕਣਾ ਚਾਹੀਦਾ ਜਿੰਨੀ ਮੱਦੀ ਜਿੱਦਾਂ ਦੀ ਮੱਦੀ ਕਾਨੂੰਨੀ ਕਾਰਵਾਈ ਉਹ ਸਰਕਾਰ ਨੂੰ ਕਰਨੀ ਚਾਹੀਦੀ ਹੈ ਤਾ ਜੋ ਅੱਗੇ ਤੋਂ ਕੋਈ ਹਿੰਮਤ ਨਾ ਕਰੇ ਜੋ ਕਦੇ ਉੱਥੇ ਹੋਇਆ ਉਹ ਬੜਾ ਦੁੱਖ ਦਾ ਗਿਆ ਭਾਵੇਂ ਲੋਕਾਂ ਨੇ ਬੰਦਿਆਂ ਨਹੀਂ ਭਾਵੇਂ ਤਰਦਾ ਦੇ ਲੋਕਾਂ ਨੇ ਬਜੈਲਾ ਨੇ ਸਖਬੀਰ ਦਾ ਉਹ ਡਰ ਮੰਨਿਆ ਨਹੀਂ ਭਾਵੇਂ 12000 ਦੀ ਵੋਟ ਦੇ ਉੱਤੇ ਆਪ ਦਾ ਉਮੀਦਵਾਰ ਹਰਮੀਤ ਸਿੰਘ ਸੰਧੂ ਜਿੱਤ ਗਿਆ ਕਿਉਂਕਿ ਅਸੀਂ ਡਰਦੇ ਨਹੀਂ ਅਸੀਂ ਕਿਸੇ ਨੂੰ ਡਰਾਉਂਦੇ ਨਹੀਂ ਆਈਂ ਡਾੜ ਵਾਲੀ ਪੋਲਟਿਕਸ ਨਹੀਂ ਕਰਦੇ ਸਾਡੇ ਅਸੀਂ ਸਾਡੇ ਨਾਵਾਂ ਦੇ ਨਾਲ ਸਿੰਘ ਲੱਗਾ ਸਾਨੂੰ ਸਿੰਘ ਸ਼ਬਦ ਜਿਹੜਾ ਉਹ ਗੁਰੂ ਗੋਬਿੰਦ ਸਿੰਘ ਦੇ ਕੇ ਗਏ ਹੈ ਸਿੰਘ ਦਾ ਮਤਲਬ ਹੈ ਸ਼ੇਰ ਉਹ ਦੱਸਿ ਕਿ ਕੋਈ ਨਾ ਡਰਦੇ ਆ ਨਾ ਕਿਸੇ ਨੂੰ ਡਰਾਉਂਦੇ ਆ ਤਾਂ ਹੀ ਲੋਕ ਉਸ ਦੰ ਨੂੰ ਲੋਕਾਂ ਨੇ ਤਾਂ ਹੀ ਮੰਨਿਆ ਤਾਂ ਹੀ ਲੋਕਾਂ ਨੇ ਇੱਡੀ ਵੱਡੀ ਗਿੰਤੀ ਦੇ ਵਿੱਚ ਓਟਾ ਪਾਈ ਆ ਜਿਹੜਾ ਡਰੋਨ ਦੀ ਕੋਸ਼ਿਸ਼ ਕੀਤੀ ਗਈ ਕੁਝ ਲੋਕ ਡਰੇ ਜਿਨ੍ਹਾਂ ਦੇ ਪਹਿਲੇ ਦਿਨ ਤੋਂ ਇਹਨਾਂ ਦੇ ਦਬਾਅ ਪਾ ਕੇ ਰੱਖਿਆ ਇਸ ਕਰਕੇ ਮੇਰੀ ਇਹ ਮੰਗ ਹੈ ਕਿ ਸਰ ਇਹਦੇ ਖਿਲਾਫ ਜਿਹੜੀ ਆ ਉਹ ਜਾਂਚ ਹੋਣੀ ਚਾਹੀਦੀ ਆ ਪੰਜਾਬ ਦੀ ਸਿਆਸਤ ਦੇ ਵਿੱਚ ਇਹ ਕਦੀਸਾ ਇਦਾਂ ਨਹੀਂ ਹੋਣਾ ਚਾਹੀਦਾ ਆਪਣੇ ਆਪ ਨੂੰ ਪੰਥਕ ਹੋਣ ਵਾਲੇ ਲੋਕ ਪੰਜਾਬ ਦੀ ਸਿਆਸਤ ਨੂੰ ਕਿਦਾਂ ਨੂੰ ਲੈ ਗਏ ਸਰ ਜਦੋਂ ਅਸੀਂ ਕਹਿੰਦੇ ਹਾਂ ਕਿ ਪੰਜਾਬ ਇੰਨਾ ਨੇ ਜਾੜਦਾ ਜਦੋਂ ਅਸੀਂ ਕਹਿੰਦੇ ਸੀਗੇ ਕਿ ਗੈਂਗਸਟਰ ਇਹ ਲੈ ਕੇ ਆਏ ਜਦੋਂ ਅਸੀਂ ਕਹਿੰਦੇ ਡਰਗ ਮਾਫੀਆ ਇਹ ਲੈ ਕੇ ਆਏ ਬਹੁਤ ਗੱਲਾਂ ਘਟਦੇ ਸੀਗੇ ਸਾਡੇ ਪੰਜਾਬ ਨੂੰ ਪਤਾ ਹੁਣ ਤਾਂ ਸਿੱਧੇ ਓਪਨ ਸੁਖਬੀਰ ਨੇ ਮੋਹਰ ਲਾਤੀ ਕਿ ਉਹਨਾਂ ਦੀ ਪਾਰਟੀ ਗੈਂਗਸਟਰਾਂ ਦੀ ਪਾਰਟੀ ਹੈ ਉਹ ਕਹੇ ਕਿ ਨਹੀਂ ਇਹ ਕਿਸੇ ਦੀ ਪਾਰਟੀ ਉਹ ਦੱਸੇ ਲੋਕਾਂ ਨੂੰ ਕਿਹੜੇ ਗੈਂਗਸਟਰ ਦੀ ਰਿਸ਼ਤੇਦਾਰ ਸੀ ਕਿ ਜਿਹਨੂੰ ਟਿਕਟ ਦਿੱਤੀ ਗਈ ਉਹ ਲੋਕਾਂ ਨੂੰ ਦੱਸੇ ਕਿ ਕਿੱਦਾਂ ਪੰਥਾ ਗਿਆ ਉਹ ਲੋਕਾਂ ਨੂੰ ਸਮਝਾਵੇ ਕਿ ਕਾਲੀ ਦਲ ਦਾ ਇਹ ਜਨਦਾ ਸੀਗਾ ਮਾਝੇ ਦੀ ਧਰਤੀ ਦੇ ਉੱਤੇ ਸਰ ਆਹੀ ਕਾਲੀ ਦਲ ਜਿਹਦੇ ਚ ਕਦੀ ਜਿਹਦਾ ਦੁੱਧਮ ਸਿੰਘ ਨਾ ਗੋਗੇ ਜਿਹਦਾ ਮੋਹਨ ਸਿੰਘ ਤੜ ਜਿਹਦਾ ਪ੍ਰੇਮ ਸਿੰਘ ਲਾਲ ਪੂਰਾ ਜਿਹਦਾ ਜਗਤ ਸਿੰਘ ਸੇਖਵਾ ਜਿਹਦਾ ਮੇਜ ਸਿੰਘ ਉੱਭੋ ਕੇ ਕਿਹੜੇ ਕਿਹੜੇ ਵੱਡੇ ਕਾਲੀ ਹੋਏ ਕਿਹੜੇ ਕਿਹੜੇ ਵੱਡੇ ਕਾਲੀ ਹੋਏ ਸਰ ਮਾਝੇ ਦੀ ਧਰਤੀ ਦੇ ਉੱਤੇ ਤੁਸੀਂ ਅੱਜ ਕੀ ਲੈਣ ਦਾ ਜਾ ਬਦਬਾਦ ਲੱਗਿਓਗਾ ਸਾਨੂੰ ਕਿਹੜੇ ਰਾਹ ਲੱਗਿਓ ਪਹੁੰਚ ਨਹੀਂ ਪਾਗੇ ਸਿੰਘਿਆ ਸਰ ਅਸੀਂ ਸਿੱਖਾਂ ਦੇ ਬੱਚੇ ਪੰਜਾਬੀ ਹਾਂ ਅਸੀਂ ਬਿਲਕੁਲ ਨਹੀਂ ਡਰਨਾਰੇ ਨਾ ਡਰਾਂਗੇ ਪਰ ਪੰਜਾਬ ਦੀ ਸਿਆਸਤ ਨੂੰ ਇਸ ਰਾਹੇ ਨਹੀਂ ਪੈ ਦਵਾਂਗੇ ਇਸੇ ਗੱਲ ਕੇ ਮੈਂ ਮੰਗ ਕਰਦਾ ਕਿ ਇਹਨਾਂ ਦੇ ਖਿਲਾਫ ਕਾਰਵਾਈ ਕਰੋ ਇਹਨਾਂ ਦੇ ਖਿਲਾਫ ਜਾਂਚ ਕਰੋ ਕੋਈ ਐਸਆਈਟੀ ਬਣਾਓ ਕੁਝ ਬਣਾਓ ਇੱਕ ਜਾਂਚ ਦਾ ਵਿਸ਼ਾ ਬਹੁਤ ਸੀਰੀਅਸ ਵਿਸ਼ਾ ਇਹ ਕੋਈ ਐ ਨਹੀਂ ਹੈ ਇਹ ਨੂੰ ਐਦਾਂ ਨਹੀਂ ਲਿਆਣਾ ਚਾਹੀਦਾ ਕਿ ਐਦਾਂ ਹੀ ਹੈ ਇਹ ਬਹੁਤ ਸੀਰੀਅਸ ਵਿਸ਼ਾ ਹੈ ਕਿ ਸਾਡੀ ਸਿਆਸਤ ਦੇ ਵਿੱਚ ਪਵਿੱਤਰ ਸਿਆਸਤ ਦੇ ਵਿੱਚ ਕਿੱਦਾਂ ਦੇ ਲੋਕ ਲੈ ਕੇ ਆ ਰਹੇ ਕਾਲੀ ਦਲ ਵਾਲੇ ਕਿੱਦਾਂ ਦੇ ਲੋਕ ਲੈ ਆਉਂਦੇ ਸੁਖਵੀਰ ਨੇ ਮੈਂ ਤਾਂ ਕਾਲੀਆਂ ਨੂੰ ਖਾਉਂਗਾ ਕਿ ਯਾ ਤੁਸੀਂ ਆਪ ਸੋਚੋ ਜਿਹਦਾ ਮੋਹਨ ਸਿੰਘ ਦੀ ਤਰਤੀ ਸੀਗੀ ਤਦ ਤਦ ਹਲਕਾ ਜਿਹਦਾ ਪ੍ਰਿੰਸ ਸਿੰਘ ਲਾਲਪੁਰੇ ਦੀ ਤਰਤੀ ਸੀਗੀ ਜਿਹਦਾ ਉੱਦਮ ਸਿਕ ਨਾ ਨਾ ਕੋਗੇ ਉੱਥੇ ਸੀਗਾ ਜਿਹਦਾ ਮੱਧ ਸੰਗੁੱਬੋਗੇ ਕਿ ਜਿਹੜਾ ਵੱਡੇ ਲੀਡਰ ਸੀਗੇ ਉੱਥੇ ਅੱਜ ਤੁਸੀਂ ਕਿਹਨਾਂ ਨੂੰ ਲਾਇਓ ਯਾਰ ਕਿਹਨਾਂ ਨੂੰ ਟਿਕਟ ਦੇਦੇ ਤੁਹਾਨੂੰ ਟਿਕਟ ਕਹਿੰਦੇ ਕੀ ਹੈ ਕਹਿੰਦੇ ਜੀ ਬੜਾਵਾ ਵੱਧ ਗਿਆ ਸਤਾਈਆਂ ਵਧਾਂਗੇ ਉਹ ਭਲੇ ਉਹ ਮਾਨਸੋ ਤੁਹਾਨੂੰ ਤੇ ਤਰਜ਼ਾਰ ਦੇ ਵਿੱਚੋਂ ਬੰਦਾ ਵੀ ਲੱਭਾ ਟਿਕਟ ਦੇਣ ਵਾਲਾ ਤੁਹਾਡੀ ਤਰਜ਼ਾਰ ਦੇ ਵਿੱਚੋਂ ਕਹਿੰਦੇ ਟਿਕਟ ਨਹੀਂ ਲਈ ਕੋਈ ਮਜੀਠੇ ਦੇ ਭੰਗਾਲੀ ਪਿੰਡ ਵਿੱਚੋਂ ਖੜ ਕੇ ਉੱਥੇ ਉਹਨਾਂ ਨੂੰ ਇਲੈਕਸ਼ਨ ਦੇ ਚ ਤਾਰਿਆ ਇੱਕ ਗੈਂਪਸਰ ਦੇ ਰਿਸ਼ਤੇ ਦਾ ਦੂ ਸੋ ਮੈਂ ਇਹ ਤੁਹਾਡੇ ਦਾਈ ਮੱਲ ਜਿਹੜੀ ਮੰਗ ਕਰਨੀ ਚਾਹੁੰਦਾ ਕਿ ਦਬਾਵਾ ਕੋ ਬੰਦਾ ਇਦਾਂ ਦੀ ਕੋਸ਼ਿਸ਼ ਨਾ ਕਰੇ ਇਸ ਚੀਜ਼ ਦਾ ਜਿਹੜੀ ਜਾਂਚ ਹੋਣੀ ਚਾਹੀਦੀ ਆ ਇਹ ਵਿਸ਼ਾ ਬਹੁਤ ਵੱਡਾ ਵਿਸ਼ਾ ਜੇ ਸਰ ਸਾਡੇ ਉਮੀਦਵਾਰ ਨੂੰ ਅਮਿਤ ਸਿੰਘ ਸੰਧੂ ਨੂੰ ਸਿੱਧੀ ਘਾਤ ਕਰਕੇ ਥੱਟ ਕਰ ਦਿਆ ਤੇ ਤੁਸੀਂ ਸਮਝੋਗੇ ਕਿ ਕਿੰਨੀ ਨਾਜ਼ੁਕ ਸਥਿਤੀ ਆ ਕੌਣ ਬੰਦੇ ਸੰਗਮੀਤ ਦੱਸੇ ਕੌਣ ਬੰਦੇ ਸੀਗੇ ਸਖਬੀ ਜਵਾਬ ਦੇ ਪੰਜਾਬ ਚ ਕੋ ਗੈਕਸਤਾ ਦੀ ਪਾਰਟੀ ਦਾ ਪ੍ਰਧਾਨ ਹੈ ਕਿ ਅਜਾ ਥੋੜਾ ਬੋਧਾ ਬਧਿਆ ਕਾਲੀ ਦਲ ਦਾ ਪ੍ਰਧਾਨ ਹੈ ਕਿਦਾ ਪ੍ਰਧਾਨ ਹੈ ਐਦਾਂ ਦੇ ਲੋਕਾਂ ਨੂੰ ਟਿਕਟਾਂ ਦੇਣੀਆਂ ਕਿਉਂ ਨਹੀਂ ਉੱਥੇ ਕਾਲੀ ਦਲ ਦਾ ਕੋਈ ਬੰਦਾ ਲੱਭਾ ਜੀ ਕਿਉਂ ਨਹੀਂ ਉੱਥੇ ਬੰਦਾ ਮਿਲਿਆ ਉਦਾਂ ਕਹਿੰਦੇ ਸਾਡਾ ਪੰਥ ਹਲਕਾ ਸੀਗਾ ਕੋਈ ਬੰਦਾ ਨਹੀਂ ਮਿਲਿਆ ਤਾਂ ਤੁ ਸੋ ਮੈਂ ਸਰਕਾਰ ਕੋਲ ਮੰਗ ਕਰਨ ਵਾਸਤੇ ਤੁਹਾਡੇ ਦਾ ਹੀ ਪੂਰੀ ਦੁਨੀਆ ਨੂੰ ਕਹਿਣਾ ਚਾਹੁੰਦਾ ਕਿ ਸਾਡੇ ਨਦੀਆਂ ਗੱਲਾਂ ਚਨਾਇਓ ਅਰੀਆ ਤੋਂ ਦੇ ਉੱਤੇ ਵਿਕਾਸ ਦੇ ਨਾਂ ਦੇ ਉੱਤੇ ਵੋਟਾਂ ਪਾਈਆਂ ਲੋਕਾਂ ਨੂੰ ਲੋਕਾਂ ਦੇ ਵਿਕਾਸ ਦੇ ਨਾਂ ਦੇ ਉੱਤੇ ਵੋਟਾਂ ਪਾਈਆਂ ਤਾਂ ਹੀ ਆਮ ਆਦਮੀ ਪਾਰਟੀ ਦਾ ਉਮੀਦਵਾਰ ਜਿੱਤਿਆ ਇਸ ਕਰਕੇ ਤੁਹਾਨੂੰ ਇਹਨਾਂ ਦੀਆਂ ਇਹਨਾਂ ਦੀਆਂ ਜਿਹੜੀਆਂ ਹੁਣ ਇਹ ਗੱਲਾਂ ਕਰ ਰਹੇ ਜਿਹੜਾ ਪ੍ਰਚਾਰ ਕਰਦੇ ਇਸ ਪਹਚਾਰ ਦੇ ਵਿੱਚ ਨਹੀਂ ਹੋਣਾ ਚਾਹੀਦਾ ਬਲਕਿ ਇਹਨਾਂ ਨੂੰ ਪੁੱਛਣਾ ਚਾਹੀਦਾ ਕਿ ਤੁਹਾਡੀ ਪਾਰਟੀ ਹੁਣ ਦੇਖਸਾ ਦੀ ਪਾਰਟੀ ਹੈ ਕਿ ਦੂਜੀ ਪਾਰਟੀ ਹੈ ਦੱਸੋ ਤੁਸੀਂ ਤੁਸੀਂ ਕਿਹੜੀ ਪਾਰਟੀ ਤੁਹਾਡੀ ਸੁਮੇਦੀ ਇਹ ਮੰਗ ਹੈ ਕਿ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਕਿਉਂਕਿ ਅੱਗੇ ਤੋਂ ਪੰਜਾਬ ਦੀ ਫਿਜ਼ਾ ਨੂੰ ਅੱਗ ਲਾਉਣ ਵਾਲੇ ਪੰਜਾਬ 'ਚ ਫਰੋਤੀਆਂ ਮੰਗਣ ਵਾਲੇ ਪੰਜਾਬ 'ਚ ਕਤਲ ਕਰਨ ਵਾਲੇ ਕਦੀ ਇੱਦਾਂ ਜਿਆਸਿਆਸ ਦੇ ਵਿੱਚ ਆ ਗਏ ਤੇ ਆਪਾਂ ਕੀ ਕਰਾਂਗੇ ਸੋ ਮੈਂ ਮੈਂ ਚਾਹੁੰਦਾ ਕਿ ਪੰਜਾਬ ਵੱਜ ਜਾਵੇ ਇਸ ਕਰਕੇ ਇਦਾਂ ਦੇ ਤੱਤਾਂ ਦੇ ਖਿਲਾਫ ਜਿਹੜੀ ਕਾਰਵਾਈ ਕਰਨੀ ਜਿਹੜੀ ਅਤਿ ਜ਼ਰੂਰੀ ਹੈ ਮੈਂ ਤੁਹਾਡੇ ਰਾਹੀਂ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਸੀ ਦੁਨੀਆ ਭਰ ਦੇ ਦੇ ਪੰਜਾਬ ਦੇ ਪੰਜਾਬੀਆਂ ਦੇ ਸਿੱਖਾਂ ਨੂੰ ਵੀ ਕਹਿਣਾ ਚਾਹੁੰਦਾ